ਕਲਚ ਕਰਦੀ ਆਉਂਦੀ ਕਿ ਨਹੀਂ ਰੋਡਵੇਜ਼ ਦੀ ਬੱਸ ਵਾਂਗੂ? ਲਿਆ ਫੜਾ ਸਾਡੀ ਚਾਹ।
ਫੜ।
ਟਿਚਕ ਟਿਚਕ ਕਰਦੀ ਜਾਨੀ ਕਦੇ ਐ ਨੂੰ ਤੇ ਕਿਤੇ ਆਉਣ ਨੂੰ ਤੂੰ।
ਮੈਂ ਟਿਕ ਟਿਕ ਕਰਦੀ, ਤੁਸੀਂ ਤਾਂ ਨਹੀਂ ਨਾ ਕਰਦੇ।
ਉਹ ਆ ਚੋ ਲੀਆਂ ਗਾਵਾਂ?
ਚੋਈਆਂ ਹੀ ਆ।
ਚੋਈਆਂ ਹੀ ਆ।
ਉਹਦਾ ਅਜੇ ਥੋੜਾ ਜਿਹਾ ਹੀ ਚੋਇਆ, ਉਹਨੂੰ ਇੱਕ ਵਾਰ ਫੇਰ ਥੋੜਾ ਬਹੁਤਾ ਚੋਣਾ ਪਏਗਾ।
ਉਹ ਵੱਡੀ ਗਾਂ ਨੂੰ ਜਿਹੜੀ ਕੱਲ ਸੂਈ?
ਹੋਰ।
ਵੱਛੀ ਸੋਹਣੀ ਨਾ?
ਵੱਛੀ ਸੋਹਣੀ, ਵੱਛੀ ਚੁੰਘੀ ਜਾਂਦੀ ਆ।
ਚੱਲ ਸ਼ੁਕਰ ਆ ਚੁੰਘੀ ਜਾਂਦੀ ਤੇ। ਖਾਲੀ ਨਾ ਕਰ ਦਿਓ।
ਖਾਲੀ ਤਾਂ ਨਹੀਂ ਜੀ।
ਉਹ ਨਾ ਵੇ ਸਿਆਪਾ ਹੀ ਪਾ ਦੇ ਕਿਤੇ। ਸਟਾਰਟ ਹੀ ਨਹੀਂ ਕੀਤਾ ਕੰਮ। ਮੰਮੀ, ਟੂ ਮੱਚ ਲੇਟ, ਇੰਨੀ ਨਹੀਂ ਦੇਣੀ ਚਾਹੀਦੀ, ਠੀਕ ਹੈ ਨਾ? ਸੰਧੂ ਡੇਅਰੀ ਫਾਰਮ ਨੂੰ ਘਾਟਾ ਪੈਂਦਾ ਆ ਤੁਹਾਡੀ ਇਹ ਦੇਰੀ ਕਰਕੇ, ਠੀਕ ਹੈ ਨਾ? ਉਹ ਤਾਂ ਸਾਡੀ ਅੱਜ ਸ਼ਿਪਮੈਂਟ ਸੀ, ਅਸੀਂ ਘਿਓ ਡਿਲੀਵਰ ਕਰਨਾ ਤੇ ਤੁਸੀਂ ਘਿਓ ਹਲੇ ਕੱਢਿਆ ਨਹੀਂਗਾ। ਗਲਤ ਗੱਲਾਂ ਤੁਹਾਡੇ ਵਾਸਤੇ। ਵਰਕ ਦੇ ਵਿੱਚ ਕੋਈ ਢਿੱਲ ਨਹੀਂ, ਠੀਕ ਹੈ ਨਾ? ਚਾਹ ਪੀਵੀ ਜਾਨੀ ਆ ਚੁਸਕੀਆਂ ਲੈ ਲੈ, ਜਿਵੇਂ ਤੈਨੂੰ ਮਾਝਾ ਫੜਾਇਆ ਹੁੰਦਾ ਵੀ ਤੂੰ ਫਰੂਟੀਆਂ ਪੀਣੀ, ਜਿਵੇਂ ਸਟਿੰਗਾਂ ਪੀਣੀ।
ਚੁਸਕੀ ਲੈਂਦੀ ਨੂੰ ਵੇਖਿਆ?
ਤੇ ਹੋਰ।
ਬੋਲੀ ਜਾਣਾ, ਬਕਵਾਸ ਕਰੀ ਜਾਣਾ ਸਵੇਰੇ।
ਔਰ ਨਾ ਚੁਸਕੀਆਂ ਲੈ ਲੈ ਪੀਣ ਡਈ ਤੂੰ ਨਾ। ਅਰਲੀ, ਠੀਕ ਹੈ ਨਾ? ਅਰਲੀ ਮਾਰਨਿੰਗ ਲੱਗ ਜਾਇਆ ਕਰੋ, ਫਾਸਟ, ਫਾਸਟ, ਫਾਸਟ। ਮੇਰੇ ਵਾਂਗੂ।
ਤੂੰ ਨਾ ਲੱਗੀ।
ਮੇਰੇ ਵਾਂਗੂ। ਮੈਂ ਵੇਲਾ ਕੰਮ ਨਿਬੇੜ ਵੀ ਆਇਆ, ਮੱਝਾਂ ਚੋ ਵੀ ਆਇਆ, ਡਰੰਮੀ ਅੰਦਰ ਰਾਤੀ 5 ਕਿਲੋ
ਦੋ ਮੱਝਾਂ ਚੋ ਕੇ ਆਣ ਕੇ ਤੇ ਅਹਿਸਾਨ ਕਰ ਦਿੰਦਾ।
ਚਾਰ ਚੋਈਆਂ, ਪੁੱਛ ਲਈਂ ਅੱਜ ਆਪਦੀਆਂ ਕੁੜੀਆਂ ਨੂੰ।